ਪ੍ਰੇਮ ਸਿੰਘ ਚੰਦੂ ਮਾਜਰਾ ਜਿੰਦਾਬਾਦ, ਹਰਿੰਦਰ ਸਿੰਘ ਚੰਦੂ ਮਾਜਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਈਏ ਆਈਏ, ਕੀ ਹਾਲ ਹੈ ਜੀ? ਆਈਏ। ਸਮੱਸਿਆ ਹੁੰਦੀ ਹੈ। ਅੱਜ ਰਾਜਪੁਰਾ, ਘਨੌਰ, ਸਨੌਰ ਦੇ ਕੁਝ ਹਲਕਿਆਂ ਦੇ, ਤਿੰਨੇ ਹਲਕਿਆਂ ਦੇ ਪਿੰਡਾਂ ਵਿੱਚ ਮੈਂ ਜਾਣ ਦਾ, ਵਰਕਰ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ। ਮੈਂ ਸਮਝਦਾ ਕਿ ਪੰਜਾਬ ਦੇ ਸਾਹਮਣੇ ਬੜੀਆਂ ਚੁਣੌਤੀਆਂ ਨੇ। ਪੰਜਾਬ ਅੱਜ ਬੜੇ ਸੰਕਟਾਂ ਦੇ ਵਿੱਚੋਂ ਗੁਜ਼ਰ ਰਿਹਾ, ਜਿੱਥੇ ਪਾਣੀ ਦਾ ਸੰਕਟ ਬੜੀ ਗੰਭੀਰ ਸਮੱਸਿਆ ਬਣਦਾ ਜਾ ਰਿਹਾ। ਪਾਣੀ ਦੀ ਸੰਕਟ ਦੇ ਹੱਲ ਲਈ ਅੱਜ ਤੱਕ ਕਿਸੇ ਸਰਕਾਰ ਨੇ ਸੁਹਿਰਦ ਤਰੀਕੇ ਨਾਲ ਸੋਚਿਆ ਹੀ ਨਹੀਂ ਔਰ ਪਾਣੀ ਇੱਕ ਬਹੁਤ ਅਹਿਮ ਸਮੱਸਿਆ ਭਵਿੱਖ ਵਿੱਚ ਬਣਦੀ ਜਾ ਰਹੀ ਹੈ। ਪਾਣੀ ਨੂੰ ਸੰਭਾਲਣ ਦੇ, ਪਾਣੀ ਨੂੰ ਵਧੀਆ ਤਰੀਕੇ ਨਾਲ ਵਰਤਣ ਦੇ ਜਿੰਨੀ ਦੇਰ ਤੱਕ ਸੁਹਿਰਦ ਯਤਨ ਨਹੀਂ ਹੋਣਗੇ ਤਾਂ ਇਹ ਸੰਕਟ ਹੋਰ ਡੂੰਘਾ ਹੁੰਦਾ ਜਾਏਗਾ। ਅੱਜ ਸਭ ਤੋਂ ਜ਼ਰੂਰੀ ਗੱਲ ਆ ਕਿ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲ ਕੇ ਕਿਵੇਂ ਵਰਤੋਂ ਯੋਗ ਬਣਾਇਆ ਜਾਵੇ, ਜਿਹੜਾ ਵੇਸਟੇਜ ਪਾਣੀ ਦੀ ਸਤਾਹਠ ਪਰਸੈਂਟ ਤੋਂ ਵੱਧ, ਉਹਨੂੰ ਕਿਵੇਂ ਰੋਕਿਆ ਜਾਵੇ। ਸਭ ਤੋਂ ਵੱਡਾ ਸਵਾਲ ਅੱਜ ਪੰਜਾਬ ਦੇ ਸਾਹਮਣੇ ਇਹ ਆ। ਦੂਜੀ ਗੱਲ, ਨਸ਼ਿਆਂ ਦੀ ਬਹੁਤਾਤ ਨੇ ਪੰਜਾਬ ਨੂੰ ਇੱਕ ਵੀਰਾਨ ਧਰਤੀ ਦੇ ਰੂਪ ਦੇ ਵਿੱਚ ਬਣਾਤਾ। ਅੱਜ ਨੌਜਵਾਨਾਂ ਦੀ ਡੈਥ ਹੋ ਰਹੀ ਹੈ। ਜਿਹੜੀ ਅਮਨ ਕਾਨੂੰਨ ਦੀ ਮਾੜੀ ਹਾਲਤ ਆ, ਉਹਦੇ ਵਿੱਚ ਵੀ ਨਸ਼ੇੜੀਆਂ ਦਾ ਬਹੁਤ ਵੱਡਾ ਹੱਥ ਆ ਔਰ ਦੁੱਖ ਇਸ ਗੱਲ ਦਾ ਕਿ ਸਰਕਾਰ ਦੀ ਸਰਪ੍ਰਸਤੀ ਹੇਠ ਇਹ ਸਾਰਾ ਕੁਝ ਹੋ ਰਿਹਾ। ਸਰਕਾਰ ਦੇ ਇੱਕ ਆਪਣੇ ਵਿਧਾਇਕ ਵੱਲੋਂ ਸਿੱਧੇ ਤੌਰ ਤੇ ਦੋਸ਼ ਲਾਉਣਾ ਕਿ ਨਸ਼ਿਆਂ ਦੀ ਬਹੁਤਾਤ ਲਈ ਸਰਕਾਰੀ ਸਰਪ੍ਰਸਤੀ ਜ਼ਿੰਮੇਵਾਰੀ ਆ ਔਰ ਉਹਨਾਂ ਨੇ ਕਈ ਰਾਜਸੀ ਧਿਰ ਦੇ ਆਗੂਆਂ ਦੇ, ਸੱਤਾਧਾਰੀ ਧਿਰ ਦੇ ਆਗੂਆਂ ਦੇ ਨਾਮ ਵੀ ਲਏ, ਉਹਦਾ ਵੀ ਕੋਈ ਨੋਟਿਸ ਸਰਕਾਰ ਨੇ ਅੱਜ ਤੱਕ ਨਹੀਂ ਲਿਆ। ਇਹ ਵੀ ਇੱਕ ਬੜੀ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਬਣਦੀ ਜਾ ਰਹੀ ਹੈ ਔਰ ਪੰਜਾਬ ਦੀ ਬੇਰੁਜ਼ਗਾਰੀ ਜਿਹੜੀ ਆ ਆਉਣ ਵਾਲੇ ਦਿਨਾਂ ਵਿੱਚ ਹੋਰ ਵਧੇਗੀ, ਕਿਉਂਕਿ ਕੈਨੇਡਾ ਦਾ ਸੰਕਟ ਜਿਹੜਾ ਹੈ ਉਹ ਪੰਜਾਬ ਲਈ ਸਿਰਦਰਦੀ ਬਣੇਗਾ। ਕੈਨੇਡਾ ਦੇ ਜਿਹੜੇ ਬੱਚੇ ਪੰਜਾਬ ਤੋਂ ਚਲੇ ਜਾਂਦੇ ਸੀ, ਉਹ ਵਾਪਸ ਮੁੜਨੇ ਸ਼ੁਰੂ ਹੋ ਗਏ ਤੇ ਬੇਰੁਜ਼ਗਾਰੀ ਜਿਹੜੀ ਹੈ ਉਹ ਵੀ ਇੱਕ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੀ ਸਮੱਸਿਆ ਬਣੇਗੀ ਔਰ ਉਹਦੇ ਨਾਲ ਅਮਨ ਕਾਨੂੰਨ ਦੀ ਸਥਿਤੀ ਹੋਰ ਵਿਗੜੇਗੀ। ਇਹ ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ, ਉਹਨਾਂ ਚੁਣੌਤੀਆਂ ਨੂੰ ਨਜਿੱਠਣ ਲਈ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਆ, ਸ਼੍ਰੋਮਣੀ ਅਕਾਲੀ ਦਲ ਵਰਗੀ ਪਾਰਟੀ ਦੀ। ਪਰ ਬਦਕਿਸਮਤੀ ਨਾਲ ਸ਼੍ਰੋਮਣੀ ਅਕਾਲੀ ਦਲ ਅੱਜ ਆਪਣੇ ਸੰਕਟ ਵਿੱਚ ਫਸਿਆ ਪਿਆ। ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਸਮੇਂ ਵਿੱਚ ਦੀ ਲੀਡਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਜੋ ਗਲਤੀਆਂ, ਕੁਤਾਹੀਆਂ, ਲਾਪਰਵਾਹੀਆਂ ਹੋਈਆਂ, ਉਹਦੇ ਕਰਕੇ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਕਾਰਿਆ, ਬਾਰ-ਬਾਰ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਫਤਵਾ ਦਿੱਤਾ। ਸਾਡੇ ਬਹੁਤ ਸੁਹਿਰਦ ਯਤਨਾਂ ਦੇ ਬਾਵਜੂਦ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਲੋਕਾਂ ਦੇ ਫਤਵੇ ਨੂੰ ਪ੍ਰਵਾਨ ਨਾ ਕੀਤਾ, ਜਿਹਦੇ ਕਰਕੇ ਪਾਰਟੀ ਹੋਰ ਗਹਿਰੇ ਸੰਕਟ ਵਿੱਚ ਚਲੀ ਗਈ ਔਰ ਪਾਰਟੀ ਨੂੰ ਜੋੜਨ ਦੀ ਥਾਂ, ਪਾਰਟੀ ਨੂੰ ਇਕੱਠੇ ਰੱਖਣ ਦੀ ਥਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪ ਹੀ ਪਾਰਟੀ ਨੂੰ ਤੋੜਨਾ ਸ਼ੁਰੂ ਕੀਤਾ, ਆਪ ਹੀ ਧੜਿਆਂ ਵਿੱਚ ਵੰਡਣਾ ਸ਼ੁਰੂ ਕੀਤਾ, ਜਿਹਦੇ ਨਾਲ ਹੋਰ ਵੀ ਜ਼ਿਆਦਾ ਗੰਭੀਰ ਸਮੱਸਿਆ ਸਾਡੇ ਸਾਹਮਣੇ ਬਣਦੀ ਨਜ਼ਰ ਆ ਰਹੀ ਹੈ। ਸੋ ਕੁੱਲ ਮਿਲਾ ਕੇ ਅਸੀਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਦਾ ਪ੍ਰੋਗਰਾਮ ਲਿਖਿਆ। ਖਾਸ ਤੌਰ 'ਤੇ ਜਿਹੜੇ ਲੋਕਾਂ ਨੇ ਕੁਰਬਾਨੀ ਕੀਤੀ, ਇਸ ਪਾਰਟੀ ਨੂੰ ਦੇਸ਼ ਔਰ ਰਾਜ ਦੇ ਵਿੱਚ ਸਤਾ ਕਰਨ ਜੋਗਰੇ ਬਣਾਇਆ, ਸਮੇਂ-ਸਮੇਂ 'ਤੇ ਅਗਵਾਈ ਕੀਤੀ, ਉਹਨਾਂ ਵਿੱਚ ਮਾਸਟਰ ਤਾਰਾ ਸਿੰਘ ਜੀ ਤੋਂ ਲੈ ਕੇ ਜਥੇਦਾਰ ਮੋਹਨ ਸਿੰਘ ਜੀ ਤੁੜ ਵਰਗੇ ਨੇਤਾਵਾਂ ਨੂੰ, ਟੌਹੜਾ ਸਾਹਿਬ, ਤਲਵੰਡੀ ਸਾਹਿਬ ਵਰਗੇ ਲੋਕਾਂ ਨੂੰ ਔਰ ਸੰਤ ਕਰਤਾਰ ਸਿੰਘ ਜੀ ਖਾਲਸਾ ਵਰਗੇ ਲੋਕਾਂ ਨੂੰ, ਮਤਲਬ ਉਹਨਾਂ ਦੀਆਂ ਯਾਦਗਾਰਾਂ ਬਣਾ ਕੇ ਸਾਡੀ ਨਵੀਂ ਪੀੜ੍ਹੀ ਨੂੰ ਉਹਨਾਂ ਨਾਲ ਜੋੜਨਾ ਅਤੇ ਕੁਰਬਾਨੀ ਵਾਲੇ ਲੋਕ ਜਿਨ੍ਹਾਂ ਨੇ ਸੰਘਰਸ਼ਾਂ ਵਿੱਚ, ਮੋਰਚਿਆਂ ਵਿੱਚ, ਜੱਦੋ-ਜਹਿਦਾਂ ਵਿੱਚ ਹਿੱਸਾ ਪਾਇਆ, ਜਿਹੜੇ ਪਰਿਵਾਰਾਂ ਨੇ, ਉਹਨਾਂ ਪਰਿਵਾਰਾਂ ਦਾ ਸਨਮਾਨ ਕਰਨਾ ਸਾਡਾ ਮੁੱਖ ਮਨੋਰਥ ਹੋਏਗਾ, ਤਾਂ ਕਿ ਅਸੀਂ ਨਵੀਂ ਪੀੜ੍ਹੀ ਨੂੰ ਆਪਣੇ ਮਾਨਾਮਤੀ ਸ਼ਾਨਾਮਤੀ ਇਤਿਹਾਸ ਤੋਂ ਜਾਣੂ ਵੀ ਕਰਾ ਸਕੀਏ ਔਰ ਆਪਣੀ ਵਿਰਾਸਤ ਨਾਲ ਵੀ ਜੋੜ ਸਕੀਏ।
ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਅ, ਸ਼੍ਰੋਮਣੀ ਅਕਾਲੀ ਦਲ ਮੀਟਿੰਗਾਂ ਕੀਤੀ ਜਾ ਰਹੀਆਂ, ਚੰਡੀਗੜ੍ਹ ਵੀ ਕੀਤੀ ਗਈ ਹੈ, ਕੱਲ੍ਹ ਕੋਈ ਨਤੀਜਾ ਜਿਹੜਾ ਨਿਕਲਿਆ ਵੀ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਅਕਾਲੀ ਦਲ ਨੂੰ ਜਿਹੜਾ ਅੱਗੇ ਲੈ ਕੇ ਜਾਵੇ?
ਅਸੀਂ ਇਸੇ ਤਰ੍ਹਾਂ ਲਿਜਾਣ ਦਾ ਸੋਚਿਆ ਵੀ ਸਾਡੀ ਨਵੀਂ ਪੀੜ੍ਹੀ ਜਿਹੜੀ ਅਕਾਲੀ ਦਲ ਦੇ ਇਤਿਹਾਸ ਤੋਂ ਟੁੱਟ ਗਈ, ਅਕਾਲੀ ਦਲ ਦੀਆਂ ਕੁਰਬਾਨੀਆਂ ਤੋਂ ਅਣਜਾਣ ਹੋਈ ਬੈਠੀ ਆ, ਉਹਨੂੰ ਜੋੜਨ ਲਈ ਅਕਾਲੀ ਦਲ ਦੀ ਵਿਰਾਸਤ ਨਾਲ, ਇਤਿਹਾਸ ਨਾਲ ਜਿਹੜੇ ਪੁਰਾਣੇ ਲੀਡਰ ਸਾਹਿਬਾਨ ਨੇ ਉਹਨਾਂ ਦੀਆਂ ਜਨਮ ਸ਼ਤਾਬਦੀਆਂ, ਉਹਨਾਂ ਦੇ ਸ- ਬਰਸੀ ਸਮਾਗਮ ਕਰਕੇ ਉਸ ਵਿਰਾਸਤ ਦੇ ਨਾਲ ਜੋੜਿਆ ਜਾਊਗਾ ਔਰ ਉੱਥੇ ਅਸੀਂ ਜਿਹੜੀ ਨਵੀਂ ਜਿਨ੍ਹਾਂ ਦੀਆਂ ਕੁਰਬਾਨੀ ਵਾਲੇ ਪਰਿਵਾਰ ਆ ਉਹਨਾਂ ਨੂੰ ਸਨਮਾਨਿਤ ਕਰਾਂਗੇ, ਤਾਂ ਕਿ ਸਾਡੀ ਯੰਗ ਜਨਰੇਸ਼ਨ ਜਿਹੜੀ ਆ ਉਹ ਅਕਾਲੀ ਦਲ ਦੇ ਨਾਲ ਜੁੜ ਸਕੇ।
ਅ, ਸਰ, ਜਿਸ ਤਰ੍ਹਾਂ ਦੇਖਦੇ ਹੋ ਕਿ ਕੱਲ੍ਹ ਜਿਹੜੀ ਆ ਅਕਾਲ ਤਖਤ ਦੇ ਵੱਲੋਂ ਵੀ ਨੋਟਿਸ ਲਿਆ ਗਿਆ ਹੈ, ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਇੱਥੇ ਬੁਲਾਇਆ ਗਿਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਪਿਛਲੇ ਦਿਨਾਂ ਵਿੱਚ ਸਾਰੇ ਸੁਹਿਰਦ ਚਿੰਤਤ ਲੋਕ ਇਕੱਠੇ ਹੋਏ ਸੀ। ਅਸੀਂ ਮਹਿਸੂਸ ਕੀਤਾ ਸੀ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਪਣੀਆਂ ਹੋਈਆਂ ਗਲਤੀਆਂ ਤੇ ਲਾਪਰਵਾਹੀਆਂ, ਕੁਤਾਹੀਆਂ ਦੀ ਖਿਮਾ ਜਾਚਕਾ ਨਹੀਂ ਕਰਦੇ ਤਾਂ ਸਾਨੂੰ ਘੱਟੋ ਘੱਟ ਕਰ ਲੈਣੀ ਚਾਹੀਦੀ ਆ, ਅਤੇ ਅਸੀਂ ਆਪਣਾ ਅਖਲਾਕੀ ਅਤੇ ਧਾਰਮਿਕ ਫਰਜ਼ ਸਮਝ ਕੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਲਿਖਤੀ ਤੌਰ 'ਤੇ ਪੇਸ਼ ਹੋ ਕੇ ਪੁਰਾਣੀਆਂ ਹੋਈਆਂ ਗਲਤੀਆਂ ਦੀ ਖਿਮਾ ਜਾਚਕਾ ਲਈ ਗਏ ਸੀ।
ਸਾਨੂੰ ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਨਾਲ ਰਾਏ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਤਲਬ ਕੀਤਾ ਔਰ ਉਹ ਤੋਂ ਸਪਸ਼ਟੀਕਰਨ ਮੰਗਿਆ। ਇਹ ਇੱਕ ਸ਼ਲਾਘਾਯੋਗ, ਸਵਾਗਤਯੋਗ ਕਦਮ ਆ ਔਰ ਸਾਨੂੰ ਆਸ ਆ ਕਿ ਇੱਕ ਇਤਿਹਾਸਕ ਪੰਥਕ ਹਿੱਤਾਂ 'ਚ, ਪੰਥ ਦੇ ਚੰਗੇ ਭਵਿੱਖ ਲਈ, ਅਕਾਲੀ ਦਲ ਦੇ ਚੰਗੇ ਭਵਿੱਖ ਲਈ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਅੱਛਾ ਫੈਸਲਾ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਜਿਹੜੀ ਹੈ ਕਿਸੇ ਧਾਰਮਿਕ ਤੇ ਰਾਜਸੀ ਨੀਤੀ ਦੇ ਸੁਮੇਲ ਕਿਸੇ ਵਿਅਕਤੀ ਦੇ ਹੱਥਾਂ ਵਿੱਚ ਸੌਂਪਣਗੇ ਤਾਂ ਕਿ ਅਸੀਂ ਇਸ ਸੰਕਟ ਦੇ ਵਿੱਚੋਂ ਪਾਰਟੀ ਨੂੰ ਕੱਢ ਸਕੀਏ।
ਜਦੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਟਰੋਂਗ ਪਾਰਟੀ ਹੁੰਦੀ ਤੇ ਇੰਨੀ ਮਜ਼ਬੂਤ ਪਾਰਟੀ ਹੁੰਦੀ ਸੀਗੀ, ਇੰਨੀ ਡਾਊਨ ਕਿਉਂ ਆ ਗਈ ਹੈ? ਕੀ ਕਾਰਨ ਬਣਿਆ ਹੋਇਆ?
ਦੇਖੋ, ਇਹ ਬੜੀ ਸੋਚਣ ਦੀ ਗੱਲ ਆ ਔਰ ਅਸੀਂ ਜੋ ਮਹਿਸੂਸ ਕੀਤਾ ਕਿ ਪਿਛਲੇ ਸਮੇਂ ਵਿੱਚ ਕੁਤਾਹੀਆਂ, ਗਲਤੀਆਂ ਜਿਹੜੀਆਂ ਰਹੀਆਂ ਨੇ, ਜਿਨ੍ਹਾਂ ਦਾ ਜ਼ਿਕਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਖਤੀ ਤੌਰ ਤੇ ਦੇ ਕੇ ਆਏ ਆ, ਜੇ ਉਹ ਗਲਤੀਆਂ ਨਾ ਹੁੰਦੀਆਂ ਤਾਂ ਅਕਾਲੀ ਦਲ ਇੰਨਾ ਕਮਜ਼ੋਰ ਨਾ ਹੁੰਦਾ, ਅਰਸ਼ ਤੋਂ ਫਰਸ਼ ਤੇ ਨਾ ਆਉਂਦਾ। ਤੇ ਹੁਣ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਪਾਰਟੀ ਦੀ ਲੀਡਰਸ਼ਿਪ ਆ, ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਤੇ ਜੇ ਅਮਲ ਕਰੇ ਤਾਂ ਅੱਜ ਵੀ ਅਕਾਲੀ ਦਲ ਫਰਸ਼ ਤੋਂ ਅਰਸ਼ ਤੇ ਆ ਸਕਦਾ, ਕਿਉਂਕਿ ਝੁੰਦਾ ਕਮੇਟੀ ਨੇ ਸਾਰੇ ਪੰਜਾਬ ਦੇ ਵਰਕਰਾਂ ਦੀ ਭਾਵਨਾਵਾਂ ਨੂੰ ਪ੍ਰਗਟ ਕੀਤਾ ਸੀ ਤੇ ਉਹ ਭਾਵਨਾਵਾਂ ਦਾ ਆਦਰ ਆਦਰ ਸਤਿਕਾਰ ਕਰਨਾ ਸਾਡੀ ਜ਼ਿੰਮੇਵਾਰੀ ਸੀ, ਪਰ ਜਿਹੜੀ ਜ਼ਿੰਮੇਵਾਰੀ ਨਿਭਾ ਨਾ ਸਕੇ। ਇਸੇ ਕਰਕੇ ਉਹ ਤੋਂ ਬਾਅਦ ਵੀ ਜਿੰਨੀਆਂ ਚੋਣਾਂ ਹੋਈਆਂ ਬਾਈ ਤੋਂ ਬਾਅਦ, ਉਹ ਤੋਂ ਬਾਅਦ ਵੀ ਲੋਕਾਂ ਨੇ ਵਾਰ-ਵਾਰ ਫਤਵਾ ਅਕਾਲੀ ਦਲ ਦੇ ਉਲਟ ਦਿੱਤਾ। ਹੁਣ ਇਹ ਹੋ ਗਿਆ ਵੀ ਲੋਕਾਂ ਜੇ ਸਾਥ ਸੁਖਬੀਰ, ਲੋਕ ਕਹਿੰਦੇ ਜੇ ਸਰਦਾਰ ਸੁਖਬੀਰ ਸਿੰਘ ਹੋਰਾਂ ਨੇ ਜਿੱਦ ਫੜ ਲਈ ਤਾਂ ਫਿਰ ਅਸੀਂ ਵੀ ਜਿੱਦ ਫੜ ਲੈਣੀ ਆ, ਤੇ ਜੇ ਉਹ ਨਹੀਂ ਮੰਨਦਾ ਤਾਂ ਅਸੀਂ ਵੀ ਨਹੀਂ ਮੰਨਣਾ। ਸੋ ਇਹ ਜਿਹੜੀ ਮਤਲਬ ਕ੍ਰਾਈਸਿਸ ਖੜ੍ਹਾ ਹੋਇਆ, ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਹੀ ਸੋਲਵ ਕਰ ਸਕਦੇ ਨੇ ਨਿਰਪੱਖਤਾ ਨਾਲ, ਪੁਰਾਤਨ ਰਵਾਇਤਾਂ ਅਨੁਸਾਰ। ਮੈਂ ਸਮਝਦਾ, ਅਸੀਂ ਆਸ ਕਰਦੇ ਹਾਂ ਕਰਨਗੇ।
ਚਲੋ ਉਹਨਾਂ ਦੇ ਹਾਈ ਕਮਾਂਡ ਦੀ ਮਤਲਬ ਗਲਤੀਆਂ ਕਰਕੇ ਹੋਇਆ ਜਾਂ ਥੱਲੇ ਲੈਵਲ ਦੀ ਲੀਡਰਸ਼ਿਪ ਦੀ ਗਲਤੀ ਗਲਤੀਆਂ ਕਾਰਨ ਜਾਂ ਉਹਨਾਂ ਦੇ ਲੋਕ ਲੋਕਾਂ ਦੇ ਵਿੱਚ ਨਾ ਚੱਲਣ ਕਾਰਨ ਇਹ ਜਿਹੜੀ ਪਾਰਟੀ ਦਾ ਗ੍ਰਾਫ ਡਾਊਨ ਹੋਇਆ?
ਸਾਰਾ ਕੁਝ ਹੀ ਅਸੀਂ ਸਾਹਮਣੇ ਦੇਖ ਰਹੇ ਹਾਂ, ਪਰ ਕੁੱਲ ਮਿਲਾ ਕੇ ਤਾਂ ਜਿਹੜੀ ਝੁੰਦਾ ਕਮੇਟੀ ਦੀ ਸਿਫਾਰਸ਼ਾਂ ਨੇ ਉਹ ਇਸ ਨਤੀਜੇ ਤੇ ਪਹੁੰਚਿਆ ਸੀ ਕਿ ਜਿਹੜੀ ਲੀਡਰਸ਼ਿਪ ਆ ਉਹਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ।
ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਕੱਲ੍ਹ ਮੀਟਿੰਗ ਇੱਕ ਸਾਈਡ ਜਿਹੜੀ ਹੈ ਅਕਾਲੀ ਦਲ ਦੀ ਚੱਲ ਰਹੀ ਸੀ, ਦੂਜੀ ਤਰਫ ਤੁਹਾਡੀ ਮੀਟਿੰਗ ਚੱਲ ਰਹੀ ਸੀ ਤੇ ਉੱਥੇ ਹੀ ਅ, ਪਾਰਟੀ ਦਫ਼ਤਰ ਦੇ ਬਾਹਰ ਚੰਡੀਗੜ੍ਹ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਵੈਸੇ ਨਾ ਕੱਲ੍ਹ ਕਿਸੇ ਨੇ ਸ਼ਰਾਰਤ ਕੀਤੀ ਆ, ਕੱਲ੍ਹ ਕਿਸੇ ਨੇ ਬਦੋ ਬਦੀ ਅਫਵਾਹ ਫੈਲਾਤੀ ਵੀ ਸ਼ਾਇਦ ਸਾਡੇ ਵੱਲੋਂ ਵੀ ਅਸੀਂ ਅਕਾਲੀ ਦਲ ਦੇ ਦਫ਼ਤਰ 'ਤੇ ਕਬਜ਼ਾ ਕਰਨ ਜਾ ਰਹੇ, ਜਿਹੜੀ ਸਰਾਸਰ ਗਲਤ ਸੀ, ਸਰਾਸਰ ਝੂਠ ਸੀ। ਨਾ ਸੋਚਿਆ ਜਾ ਸਕਦਾ, ਨਾ ਹੋ ਸਕਦੀ ਸੀ, ਨਾ ਕਿਸੇ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਸੀ। ਇਹ ਕਿਸੇ ਨੇ ਆਪ ਹੀ ਸ਼ਰਾਰਤ ਕਰਕੇ ਮਤਲਬ ਇਸ ਤਰ੍ਹਾਂ ਦਾ ਵਾਤਾਵਰਨ ਬਣਾਇਆ ਸੀ, ਜਿਹੜਾ ਸਰਾਸਰ ਗਲਤ ਸੀ ਔਰ ਜਿਹਨੇ ਵੀ ਬਣਾਇਆ ਸੀ ਉਹਨੂੰ ਨਮੋਸ਼ੀ ਝੱਲਣੀ ਪਏਗੀ। ਓਕੇ ਜੀ।